ਤੂੰ ਕਿੱਧਰ ਤੁਰਿਆ ਜਾ ਰਿਹਾ ਹੈ, ਕਿਹੜੇ ਜੰਗਲ 'ਚ ਲੱਭਣ ਤੁਰਿਆ ਰੱਬ ਨੂੰ? ਤੇ ਹਜ਼ੂਰ ਖੁਦ ਕਹਿ ਬਚਨ ਕਰਦੇ ਆ ਕਿ ਤੂੰ ਕਰਤਾਰ ਨੂੰ, ਭਗਵਾਨ ਨੂੰ, ਰੱਬ ਨੂੰ ਲੱਭਣ ਤੁਰਿਆ, ਤੂੰ ਸੰਸਾਰ ਤਿਆਗਣਾ ਚਾਹੁੰਦਾ, ਤੇ ਜਿਹਨੂੰ ਤੂੰ ਲੱਭਣ ਤੁਰਿਆ ਉਹਨੇ ਖੁਦ ਸੰਸਾਰ ਨੂੰ ਨਹੀਂ ਤਿਆਗਿਆ। ਫਿਰ ਬੇਨਤੀ ਕਿ ਪ੍ਰਮਾਤਮਾ ਨੇ ਸੰਸਾਰ ਨੂੰ ਤਿਆਗ ਦਿੱਤਾ? ਇਸੇ ਕਰਕੇ ਹਜ਼ੂਰ ਨੇ ਕਿਹਾ, ਘਟ ਘਟ ਮੈਂ ਹਰਿ ਜੂ ਬਸੈ, ਸੰਤਨ ਕਹੋ ਪੁਕਾਰ। ਜਾਂ ਸ਼ਬਦ ਵਰਤਿਆ, ਪੂਪ ਮਦ ਜਿਉ ਬਾਸ ਬਸਤ ਹੈ, ਮੁੱਕਰ ਮਾਹੇ ਜੈਸੇ ਛਾਈ, ਤੈਸੇ ਹੀ ਹਰ ਬਸੇ ਨਿਰੰਤਰ ਘਟ ਹੀ ਖੋਜੋ ਭਾਈ। ਕਿ ਉਹ ਪਾਰ ਬ੍ਰਹਮ ਪਰਮੇਸ਼ਵਰ ਉਹਨੇ ਸਾਂ ਸਭ ਤੋਂ ਪਹਿਲਾਂ ਤਿਆਗ ਜਿਹੜਾ ਕਿਹਾ, ਉਹ ਸਭ ਤੋਂ ਖਤਰਨਾਕ ਬਿਮਾਰੀ ਹੈ ਮਾਨਵਤਾ ਲਈ, ਉਹਨੂੰ ਛੱਡਣਾ ਬੜਾ ਮੁਸ਼ਕਲ ਜੇ। ਉਹ ਹੈ ਅੰਦਰ ਦਾ ਹੰਕਾਰ, ਅੰਦਰ ਦੀ ਈਗੋ, ਅੰਦਰ ਦਾ ਮਾਨ। ਸਭ ਤੋਂ ਪਹਿਲਾਂ ਗੁਰੂ ਤੇਗ ਬਹਾਦਰ ਸਾਹਿਬ ਨੇ ਬਚਨ ਕੀਤਾ, ਗੁਰੂ ਗ੍ਰੰਥ ਸਾਹਿਬ ਵਿੱਚ ਬਚਨ ਹੀ ਪਹਿਲਾਂ ਇਹ ਵੇ ਕਿ ਸਾਧੋ ਮਨ ਕਾ ਮਾਨ ਤਿਆਗੋ। ਤਾਂ ਮੈਂ ਬੇਨਤੀ ਕੀਤੀ, ਸਭ ਤੋਂ ਪਹਿਲਾਂ ਤਿਆਗ ਕਿਹਾ, ਫਿਰ ਇੱਥੇ ਤਨ ਦੀ ਥਾਂ ਤੇ ਮਨ ਸ਼ਬਦ ਵਰਤਿਆ, ਕਿਉਂਕਿ ਤਨ ਵਿਖਾਵੇ ਮਾਤਰ ਆਪਣੀ ਨਿਮਰਤਾ ਦਿਖਾ ਜਾਂਦਾ ਹੈ, ਪਰ ਮਨ ਅੰਦਰੋਂ ਹੰਕਾਰੀ ਉਸ ਨਿਮਰਤਾ ਵਿੱਚੋਂ ਵੀ ਹੰਕਾਰ ਦਾ ਰਸ ਲਈ ਜਾਂਦਾ ਹੈ। ਫਿਰ ਬੇਨਤੀ, ਤਨ ਵਿਖਾਵੇ ਮਾਤਰ ਹੱਥ ਜੋੜ ਦੇਗਾ, ਮੈਂ ਆਪ ਜੀ ਦਾ ਦਾਸ ਹਾਂ, ਆਪ ਜੀ ਦਾ ਸੇਵਕ ਹਾਂ, ਚਰਨ ਧੂੜ ਹਾਂ, ਉਹ ਤਨ ਕਹਿ ਰਿਹਾ, ਪਰ ਅੰਦਰ ਵਾਲਾ ਮਨ ਉਹਦੇ ਵਿੱਚੋਂ ਵੀ ਰਸ ਲੈ ਲਿਆ ਕਿ ਲੋਕ ਕਹਿਣਗੇ ਇਦੂ ਵੱਡੀ ਨਿਰਮਾਣਤਾ ਵਾਲਾ ਬੰਦਾ ਹੀ ਕੋਈ ਨਹੀਂ। ਗੁਰੂ ਕਹਿੰਦਾ ਮਨ ਦਾ ਮਾਨ ਤਿਆਗ, ਜਿੱਥੋਂ ਸਾਰੀ ਬਿਮਾਰੀ ਸ਼ੁਰੂ ਹੁੰਦੀ। ਮਹਾਰਾਜ ਕਹਿੰਦੇ ਸਾਧੂ ਮਨ ਕਾ ਮਾਨ ਤਿਆਗੋ, ਕਿਉਂਕਿ ਫੁਰਨੇ ਦਾ ਮਾਨ ਤਿਆਗਣਾ ਬੜਾ ਮੁਸ਼ਕਲ ਜੇ। ਦ੍ਰਿਸ਼ਟ ਮਾਨ ਨੂੰ ਤਿਆਗਣਾ ਸੌਖਾ ਹੈ, ਪਰ ਅਦ੍ਰਿਸ਼ਟ ਜਿਹੜਾ ਅੰਦਰ ਵੜਿਆ ਉਹਨੂੰ ਤਿਆਗਣਾ ਬੜਾ ਮੁਸ਼ਕਲ ਹੈ। ਧਨ ਤਿਆਗਣਾ, ਇਸੇ ਕਰਕੇ ਕਬੀਰ ਸਾਹਿਬ ਨੇ ਆਪਣੀ ਬਾਣੀ 'ਚ ਬਚਨ ਕਹੇ ਕਿ ਰੁਪਈਆ ਛੱਡਣਾ ਸੌਖਾ ਜੇ, ਰੁਪਈਆ ਦਾਨ ਕਰਨ ਦਾ ਜਿਹੜਾ ਹੰਕਾਰ ਹੈ ਉਹ ਰੁਪਈਆ ਛੱਡਣ ਤੋਂ ਬਾਅਦ ਵੀ ਬੰਦਾ ਨਹੀਂ ਛੱਡ ਸਕਦਾ। ਬਾਬਾ ਜੀ ਦਾ ਬਚਨ, ਕਬੀਰ ਮਾਇਆ ਤਜੀ ਤੋ ਕਿਆ ਭਇਆ, ਜੋ ਮਾਨ ਤਜਿਆ ਨਹੀਂ ਜਾਏ। ਬਾਹਰੋਂ ਦਾਨ ਹੋ ਗਿਆ, ਅੰਦਰ ਮਾਨ ਹੈ। ਜੋ ਮਾਨ ਤਜਿਆ ਨਹੀਂ ਜਾਏ, ਮਾਨ ਮੁਨੀ ਮੁਨ ਵਰ ਗਲੇ ਮਾਨ ਸਭੈ ਕੋ ਕਹੇ। ਇਸੇ ਕਰਕੇ ਸਤਿਗੁਰੂ ਵਾਰ-ਵਾਰ ਕਹਿੰਦੇ ਆ, ਜਤਨ ਬਹੁਤ ਮੈਂ ਕਰ ਰਹੇ ਹੋ, ਮਿਟਿਓ ਨਾ ਮਨ ਕੋ ਮਾਨ, ਦੁਰਮਤ ਸਿਓ ਨਾਨਕ ਫਦਿਓ ਰਾਖ ਲਿਖੋ ਭਗਵਾਨ। ਪਹਿਲੀ ਬੇਨਤੀ ਮੇਰੀ ਜੀ ਤਿਆਗ, ਤਿਆਗ ਵਾਸ਼ਨਾਵਾਂ ਦਾ ਹੈ, ਤੇ ਉਹ ਤਿਆਗ ਹੱਠ ਕਰਕੇ ਨਹੀਂ। ਹੱਠ ਕਰਕੇ ਤਿਆਗਿਆ ਹੋਇਆ ਬੰਦਾ ਅੰਦਰੋਂ ਜ਼ਹਿਰ ਬਣ ਜਾਂਦਾ ਹੈ, ਮਾਫ ਕਰਿਓ। ਹੱਠ ਕਰਦਾ ਮੈਂ ਤਿਆਗ ਦਿੱਤੀ ਵਾਸ਼ਨਾ, ਉਹ ਧਰਮ ਦੀ ਸ਼ਰ੍ਹਾ ਕਰਕੇ, ਧਰਮ ਦੀ ਪਾਬੰਦੀ ਕਰਕੇ, ਲੋਕ ਲਾਜ ਕਰਕੇ, ਆਪਣੇ ਬਣੇ ਹੋਏ ਨਾਮ ਕਰਕੇ ਕਹਿੰਦਾ ਮੈਂ ਤਿਆਗ ਦਿੱਤਾ, ਪਰ ਅੰਦਰ ਫੁਰਨਿਆਂ ਦੇ ਰੂਪ ਚੋਂ ਜ਼ਹਿਰ ਬਣਦਾ ਹੈ। ਕਿਸੇ ਵੇਲੇ ਵੀ ਉਹ ਰਸੌਲੀ ਬਣ ਕੇ ਫਟ ਸਕਦਾ ਹੈ। ਗੁਰੂ ਕਹਿੰਦਾ ਸਿਮਰਨ ਨਾਲ ਜੁੜ ਤੇ ਸੱਚੀ ਮੁੱਚੀ ਵਾਸ਼ਨਾ ਆਪਣੇ ਆਪ ਤਿਆਗੀ ਜਾਏਗੀ।
ਹਜ਼ੂਰ ਨੇ ਪਹਿਲਾ ਬਚਨ ਕਿਹਾ ਤਿਆਗ, ਸਾਧੂ ਮਨ ਕਾ ਮਾਨ ਤਿਆਗੋ। ਦੂਸਰਾ ਮੈਂ ਸ਼ਬਦ ਵਰਤਿਆ, ਤਿਆਗ ਦੇ ਨਾਲ ਬੈਰਾਗ ਹੈ। ਬੈਰਾਗ ਦਾ ਅਰਥ ਹੈ ਉਪਰਾਮਤਾ। ਉਸ ਬੈਰਾਗ ਨੂੰ ਪੈਦਾ ਕਰਨ ਲਈ ਸਭ ਤੋਂ ਜ਼ਿਆਦਾ ਜੇ ਕਿਸੇ ਮੌਤ ਦੀ ਗੱਲ ਕੀਤੀ ਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਕੀਤੀ।